ਅੰਬੇਦਕਰ ਜਿੰਦਾਬਾਦ, ਡਾਕਟਰ ਭੀਮ ਰਾਓ ਅੰਬੇਦਕਰ ਜਿੰਦਾਬਾਦ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜਿੰਦਾਬਾਦ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਡਾਕਟਰ ਭੀਮ ਸਾਹਿਬ ਦਾ, ਡਾਕਟਰ ਅੰਬੇਦਕਰ ਸਾਹਿਬ ਦਾ ਜਨਮ ਦਿਨ ਹੈ ਤੇ ਸਾਰੇ ਹਲਕਾ ਸਾਹਨੇਵਾਲ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਸਾਡੇ ਹਲਕੇ ਦੇ ਸਾਰੇ ਭਰਾ ਪਹੁੰਚੇ ਹਨ ਜਨਮ ਦਿਨ ਮਨਾਉਣ ਵਾਸਤੇ। ਡਾਕਟਰ ਭੀਮ ਰਾਓ ਅੰਬੇਦਕਰ
ਜਿੰਦਾਬਾਦ। ਬਾਬਾ ਸਾਹਿਬ ਅਮਰ ਰਹੇ, ਬਾਬਾ ਸਾਹਿਬ ਅਮਰ ਰਹੇ, ਬਾਬਾ ਸਾਹਿਬ ਅਮਰ ਰਹੇ।
ਦੇਖੋ, ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਜਨਮ ਦਿਨ ਆ, ਪੂਰੇ ਦੇਸ਼ 'ਚ ਖੁਸ਼ੀਆਂ ਮਨਾਈਆਂ ਜਾ ਰਹੀਆਂ, ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ। ਪਰ ਅਸੀਂ ਵੀ ਅਰਦਾਸ ਕੀਤੀ ਹੈ ਕਿ ਡਾਕਟਰ ਭੀਮ ਰਾਓ ਸਾਹਿਬ ਅੰਬੇਦਕਰ ਰਹਿਣ ਔਰ ਪਰਮਾਤਮਾ ਦੇ ਚਰਨਾਂ 'ਚ, ਕਿਉਂਕਿ ਇਹੋ ਜਿਹੇ ਜਿਹੜੇ ਮਹਾਂਪੁਰਸ਼ ਹੁੰਦੇ ਆ, ਵੈਸੇ ਹੀ ਪਰਮਾਤਮਾ ਦੇ ਕੋਲ ਹੁੰਦੇ ਆ, ਪਰਮਾਤਮਾ ਦੇ ਚਰਨਾਂ 'ਚ ਹੀ ਹੁੰਦੇ ਆ। ਪਰ ਅਸੀਂ ਸਾਰਾ ਹਿੰਦੁਸਤਾਨ, ਪੂਰਾ ਦੇਸ਼ ਅੱਜ ਖੁਸ਼ੀਆਂ ਮਨਾ ਰਿਹਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ, ਤੇ ਅਸੀਂ ਵੀ ਆਪਣੇ ਹਲਕਾ ਸਾਹਨੇਵਾਲ ਦੇ ਵਿੱਚ ਆਪਣੇ ਮੇਨ ਦਫ਼ਤਰ ਵਿੱਚ ਸਾਰੇ ਭਰਾਵਾਂ ਨੇ ਇਕੱਠੇ ਹੋ ਕੇ ਅ, ਖੁਸ਼ੀ ਮਨਾਈ, ਜਨਮ ਦਿਨ ਮਨਾਇਆ ਗਿਆ ਤੇ ਨਾਲ ਫੁੱਲਾਂ ਦੀ ਭੇਟ ਕੀਤੀ ਔਰ ਨਾਲ ਦੀ ਨਾਲ ਮਠਿਆਈ ਵੰਡ ਕੇ ਸਾਰਿਆਂ ਨੇ ਖੁਸ਼ੀ ਮਨਾਈ ਆ। ਸੋ ਮੈਂ ਤੁਹਾਡਾ ਵੀ ਆਉਣ ਤੇ ਧੰਨਵਾਦ ਕਰਦਾ ਤੇ ਪੂਰੇ ਦੇਸ਼ ਵਾਸੀਆਂ ਨੂੰ ਕਹਿੰਦਾ ਕਿ ਇਹਨਾਂ ਦੇ ਦਿੱਤੇ ਹੋਏ ਸੰਵਿਧਾਨ ਅਨੁਸਾਰ ਆਪਾਂ ਪੂਰਾ ਦੇਸ਼ ਚੱਲ ਲਿਆ ਤੇ ਆਪਾਂ ਉਹਨਾਂ ਦੇ ਜਿਹੜੇ ਦਿੱਤੇ ਹੋਏ ਸਾਨੂੰ ਹੁਕਮ ਹੀ ਸਮਝ ਲਓ, ਅਸੀਂ ਹੁਕਮਾਂ ਦੇ ਅਨੁਸਾਰ ਹੀ ਪੂਰੇ ਦੇਸ਼ ਦੇ ਵਿੱਚ ਸੇਵਾ ਕਰਨੀ ਹੈ। ਜਿਵੇਂ ਜਿਵੇਂ ਸੰਵਿਧਾਨ ਲਿਖਿਆ, ਉੱਦਾਂ ਹੀ ਅਸੀਂ ਪੂਰਾ ਦੇਸ਼ ਦੀ ਸੇਵਾ ਕਰਾਂਗੇ। ਤੇ ਅੱਜ ਦੇ ਦਿਨ ਤੇ ਪੂਰੇ ਦੇਸ਼ ਵਾਸੀਆਂ ਨੂੰ ਮੈਂ ਮੁਬਾਰਕਬਾਦ ਦਿੰਦਾ।
ਹਾਂਜੀ।
ਅੱਜ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਜਨਮ ਦਿਨ ਤੇ ਐਮਐਲਏ ਸਾਹਿਬ ਹਰਦੀਪ ਸਿੰਘ ਮੁੰਡੀਆਂ ਜੀ ਵੱਲੋਂ, ਹਲਕੇ ਸਾਹਨੇਵਾਲ ਵੱਲੋਂ ਉਹਨਾਂ ਦੀ ਰਹਿਨੁਮਾਈ ਹੇਠ ਅੱਜ ਮੇਨ ਦਫਤਰ ਵਿੱਚ ਬਹੁਤ ਹੀ ਸ- ਸੰਪ- ਸੰਪ ਪ੍ਰੋਗਰਾਮ ਕੀਤਾ ਗਿਆ। ਇਸ ਵਿੱਚ ਸਾਰੇ ਹੀ ਇਲਾਕੇ ਦੇ ਤੇ, ਅਮ, ਪਾਰਟੀ ਵਰਕਰਾਂ ਨੇ ਤੇ ਹੋਰ ਦੋਸਤ ਮਿੱਤਰਾਂ ਸਾਰੇ ਪਹੁੰਚ ਕੇ ਸ਼ਿਰਕਤ ਕੀਤੀ ਆ। ਅਤੇ ਡਾਕਟਰ ਭੀਮ ਰਾਓ ਅੰਬੇਦਕਰ ਤੋਂ ਸਾਨੂੰ ਇੱਕ ਸਿੱਖਿਆ ਲੈਣੀ ਚਾਹੀਦੀ ਹੈ ਕਿ ਉਹਨਾਂ ਨੇ ਜਿਵੇਂ ਸਾਰੇ ਦੇਸ਼ ਵਿੱਚ ਸਾਰੇ ਉੱਚ ਨੀਚ ਨੂੰ ਸਾਰਿਆਂ ਨੂੰ ਬਰਾਬਰਤਾ ਬਖਸ਼ੀ ਆ, ਜਿਵੇਂ ਵੋਟ ਦਾ ਅਧਿਕਾਰ ਦਿੱਤਾ ਹੈ ਅਤੇ ਸਾਰਿਆਂ ਨੂੰ ਪੜ੍ਹਨ ਲਿਖਣ ਦਾ ਅਧਿਕਾਰ ਦਿੱਤਾ, ਪੜ੍ਹੋ ਜੁੜੋ ਤੇ ਸੰਘਰਸ਼ ਕਰੋ ਦਾ ਉਹਨਾਂ ਨੇ ਨਾਅਰਾ ਦਿੱਤਾ ਸੀਗਾ। ਉਸ ਨਾਅਰੇ ਦੇ ਚੱਲਦੇ ਹੋਏ ਸਾਰਿਆਂ ਨੂੰ ਸਾਨੂੰ ਸਾਰਿਆਂ ਨੂੰ ਉਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਆ ਅਤੇ ਉਹਨਾਂ ਦੇ ਪਾਏ ਪੂਰਨੇ ਤੇ ਚੱਲਣਾ ਚਾਹੀਦਾ।
ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਜੀ ਜਿਸ ਤਰ੍ਹਾਂ ਕਿ ਸਾਰੇ ਦਫ਼ਤਰਾਂ ਦੇ ਵਿੱਚ ਬਾਬਾ ਸਾਹਿਬ ਦੀ ਫੋਟੋ ਵੀ ਲਗਾਈ ਆ ਤੇ ਬਾਕੀ ਪਹਿਲਾਂ ਦੀਆਂ ਸਰਕਾਰਾਂ ਨੇ ਕੁਛ ਇੱਦਾਂ ਦਾ ਨਹੀਂ ਸੋਚਿਆ ਜੀ, ਕਿਵੇਂ ਦੇਖਦੇ?
ਬਾਅਦ ਬ- ਸਾਡੇ ਆਮ ਆਦਮੀ ਪਾਰਟੀ ਪ- ਪ- ਪ੍ਰਧਾਨ ਆਪਣੇ ਮੁੱਖ ਮੰਤਰੀ ਆਪਣੇ ਅਮ, ਭਗਵੰਤ ਮਾਨ ਜੀ ਵੱਲੋਂ, ਜੋ ਦੇਸੀ ਕੇਜਰੀਵਾਲ ਵੱਲੋਂ ਦੇ ਅਸੀਂ ਆਪਣੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਸਾਰੇ ਦਫ਼ਤਰਾਂ ਦੇ ਵਿੱਚ ਤੇ ਫੋਟੋਆਂ ਲਾਈ ਗਈਆਂ ਨੇ ਤੇ ਉਹਨਾਂ ਦਾ ਬਹੁਤ ਸਨਮਾਨ ਕੀਤਾ ਗਿਆ।
ਆਪਣੇ ਦੇ ਆਪਣੇ ਦੇਸ਼ ਨੂੰ ਯਾਦ ਕਰਾਇਆ।
ਅਤੇ ਹੋਰ ਵੀ ਪਾਰਟੀਆਂ ਵੱਲੋਂ ਕਦੇ ਵੀ ਇਹਨਾਂ ਨੂੰ ਕਦੇ ਵੀ ਇਸ ਤਰ੍ਹਾਂ ਨਹੀਂ ਦੇਖਿਆ ਗਿਆ। ਅਤੇ ਮੈਂ ਤਾਂ ਇਹੀ ਚਾਹੁੰਦਾ ਕਿ ਜਿੰਨੇ ਆਪਣੇ ਪੱਚੀ ਪਰਸੈਂਟ ਰਿਜ਼ਰਵੇਸ਼ਨ ਜੋ ਕਿ ਸਾਡੇ ਉੱਪਰ ਐਮ ਐਲ ਏ, ਮੰਤਰੀ ਜਾਂ ਮੁੱਖ ਮੰਤਰੀ ਵਗੈਰਾ ਜਿਹਨੇ ਵੀ ਉੱਪਰ ਬੈਠੇ ਨੇ, ਉਹ ਆਪਣੀ ਕੌਮ ਦੇ ਬਾਰੇ ਉਹਨੂੰ ਸੋਚਣਾ ਚਾਹੀਦਾ ਅਤੇ ਆਪਣੇ ਜੋ ਵੀ ਉਹ ਆਪਣੇ ਸੰਵਿਧਾਨ ਦੇ ਮੁਤਾਬਕ ਹੀ ਆਪਣੀ ਰਿਜ਼ਰਵੇਸ਼ਨਾਂ ਦਾ ਆਨੰਦ ਮਾਣ ਰਹੇ ਨੇ, ਉਹਨਾਂ ਨੂੰ ਵੀ ਆਪਣੇ ਥੱਲੇ ਜੋ ਗਰੀਬ ਜਨਤਾ ਹੈ ਉਹਨਾਂ ਨੂੰ ਆਪਣੀ ਬਰਾਬਰਤਾ ਲਿਆਉਣੀ ਚਾਹੀਦੀ ਆ ਤੇ ਉਹਨਾਂ ਦਾ ਵੀ ਹੈਲਪ ਕਰਨੀ ਚਾਹੀਦੀ।
ਜਿਸ ਤਰ੍ਹਾਂ ਤੁਸੀਂ ਪ੍ਰੋਗਰਾਮ ਵੀ ਕਰਵਾਉਂਦੇ ਹੁੰਦੇ ਹੋ ਜੀ, ਲੜਕੀਆਂ ਦੇ ਜਿਹੜੀਆਂ ਸ਼ਾਦੀਆਂ ਵੀ ਕਰਵਾਈਆਂ ਜਾਂਦੀਆਂ, ਇਸ ਸਾਲ ਕਦੋਂ ਹੈਗਾ ਇਹ ਪ੍ਰੋਗਰਾਮ?
ਇਸ ਸਾਲ ਅਸੀਂ ਥੋੜ੍ਹਾ ਜਿਹਾ ਗਰਮੀ ਕਰਕੇ ਥੋੜ੍ਹਾ ਅਸੀਂ ਅਕਤੂਬਰ ਨਵੰਬਰ ਦੇ ਵਿੱਚ ਠੰਡ 'ਚ ਪ੍ਰੋਗਰਾਮ ਕਰਾਂਗੇ। ਇਹ ਇਸ ਇਲੈਕਸ਼ਨ ਵਿੱਚ ਆ ਗਈ ਸੀ, ਇਸ ਕਰਕੇ ਪ੍ਰੋਗਰਾਮ ਪੋਸਟਪੋਨ ਕੀਤਾ ਗਿਆ ਤੇ ਅਸੀਂ ਇਹ ਗਾਹਾਂ ਨਵੰਬਰ, ਅਕਤੂਬਰ ਨਵੰਬਰ ਦੇ ਵਿੱਚ ਸ਼ਾਦੀਆਂ ਧੂਮ ਧਾਮ ਨਾਲ ਕਰਾਂਗੇ, ਹਰੇਕ ਸਾਲ ਦੀ ਤਰ੍ਹਾਂ ਉਸ ਤਰ੍ਹਾਂ ਕਰਾਂਗੇ ਜੀ।